ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਨਥਾਣਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਇਕਬਾਲ ਦੇ ਘਰੋਂ ਇੱਕ ਆਪਾਂ ਵੱਡੇ ਕੱਦ ਕਾਠ ਵਾਲੀ, ਸੋਹਣੇ ਵਜਨ ਵਾਲੀ, ਥਣਲੇ ਵੀ ਦੀ ਸਾਫ਼ ਚੰਗੀ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਕਿਹੜਾ ਸੂਆ ਮਿੱਤਰੋ ਇਹਨੇ ਸੂਣਾ ਜਾਂ ਕਿੰਨਾ ਦੁੱਧ ਸੀ, ਤੇ ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ, ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ। ਥਣਲੇ ਦੀ ਫੇਰ ਆਪਾਂ ਕਹਿੰਦੇ ਹਾਂ ਪੂਰੀ ਸਾਫ਼ ਹੈ, ਬਹੁਤ ਸੋਹਣਾ ਹਵਾਨਾ ਬਣਾਉਂਦੀ ਆ ਰਹੀ ਹੈ। ਹਜੇ ਕੱਚੀ ਹੈ, ਮੇਰਾ ਅੰਦਾਜ਼ਾ ਵੀ ਪੰਜ ਸੱਤ ਦਿਨਾਂ ਦੀ, ਵੱਧ ਘੱਟ ਵੀ ਲੈ ਸਕਦੀ ਹੈ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ?
ਠੀਕ ਆ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ ਪਹਿਲਾਂ।
ਠੀਕ ਹੈ ਸਿੱਧਾ, ਸਤਿ ਸ੍ਰੀ ਅਕਾਲ।
ਹਾਂ ਹਾਂਜੀ, ਠੀਕ ਠਾਕ ਜੀ, ਵਧੀਆ।
ਹੋ ਠੀਕ ਹੈ ਪਰਿਵਾਰ? ਕੀ ਕਹਿੰਦਾ ਮੌਸਮ ਪਹਿਲਾਂ ਤਾਂ?
ਮੌਸਮ ਤਾਂ ਜੀ ਹੁਣ ਦਿਖੀ ਜਾਂਦਾ ਜੀ, ਜੋ ਕੁਛ ਕਰੀ ਜਾਂਦਾ, ਚਲੋ ਜੋ ਕਰਦਾ ਚੰਗਾ ਹੀ ਆ ਫਿਰ ਇਹਦਾ।
ਹਾਂ, ਖਰਾਬ ਨੁਕਸਾਨ ਵਾਲਾ ਕੰਮ ਬਹੁਤ ਕਰ ਰਿਹਾ ਹਨਾ,
ਹਾਂਜੀ, ਬਾਹਰ ਵਾਲਾ ਨੁਕਸਾਨ ਆ ਹਜੇ, ਇੱਧਰ ਆਪਣੇ ਠੀਕ ਆ।
ਆਪਣੇ ਹਜੇ ਟਿਕਾ ਹਨਾ।
ਹਾਂ, ਬਚਤ ਆ ਜੀ ਚਲੋ।
ਠੀਕ ਹੈ। ਹੁਣ ਆਪਾਂ ਜੇ ਮੱਝ ਦੇ ਸੂਏ ਦੀ ਗੱਲ ਕਰੀਏ, ਮੰਨ ਲਾ ਵੀ ਇਹ ਕਿਹੜਾ ਸੂਆ ਸੂੰਦੀ ਹੈ?
ਇਹ ਪੰਜਵਾਂ ਸੂਆ ਸੂੰਦੀ ਹੈ ਜੀ।
ਘਰ ਦੀ ਹੈ?
ਹਾਂ, ਘਰ ਦੀ ਮੱਝ ਹੈ ਸਾਡੀ, ਘਰੇ ਪਾਲੀ ਵੀ ਹੈ ਜੀ।
ਕਿੰਨਾ ਕਿਹਨੇ ਦੁੱਧ ਦਿੱਤਾ ਹੈ?
ਦੁੱਧ ਇਹਦਾ ਬਾਰਾਂ ਲੀਟਰ ਦੁੱਧ ਹੈਗਾ ਜੀ।
ਬਾਰਾਂ।
ਹਾਂਜੀ।
ਹੁਣ ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਦਿਨ ਇਹਦੇ ਸੱਤ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਸੱਤ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਮਤਲਬ ਤਿੰਨ ਚਾਰ ਦਿਨ ਪਏ ਆ।
ਹਾਂਜੀ। ਹਾਂ, ਅੱਜ ਚਾਰ ਦਿਨ ਰਹਿ ਗਏ ਜੀ।
ਚਾਰ ਦਿਨ, ਠੀਕ ਹੈ, ਪੰਜ ਚਾਰ ਦਿਨ ਉੱਤੇ ਵੀ ਲੈ ਜੂ।
ਹਾਂਜੀ। ਉੱਤੇ ਵੀ ਲੈ ਜਾਂਦਾ ਪਸ਼ੂ ਕਈ ਵਾਰੀ, ਉਹ ਬਾਅਦ ਦੀ ਗੱਲ ਹੈ ਜੀ।
ਠੀਕ ਹੈ। ਤੇ ਕੀ ਰੇਟ ਕਰਤਾ ਜੀ?
ਰੇਟ ਇਹਦਾ ਅਸੀਂ ਇੱਕ ਲੱਖ ਵੀਹ ਹਜ਼ਾਰ ਕਰਦੇ ਹਾਂ ਜੀ।
ਇੱਕ ਵੀਹ।
ਹਾਂਜੀ।
ਟੀਕਾ ਲੱਗਿਆ ਕਿ ਸਾਹਣ ਤੋਂ ਬਣੀ ਆ?
ਸਾਹ ਤੋਂ ਬਣੀ ਵੀ ਹੈ ਜੀ।
ਠੀਕ ਹੈ, ਤੋੜ ਦਿਓ ਜੀ ਇੱਕ ਵਾਰੀ। ਇੱਕ ਲੱਖ ਵੀਹ ਹਜ਼ਾਰ ਮਿੱਤਰੋ ਮੁੱਲ ਆ, ਮਾੜਾ ਤੋੜ ਕੇ ਦਿਖਾ ਦਿਓ, ਆਪਣੇ ਇੱਥੇ ਬੰਨ੍ਹਦੇ ਬਾਅਦ ਚ। ਤੇ ਵਜਨ ਚੰਗਾ, ਸਿਹਤ ਚੰਗੀ ਹੈ ਤੇ ਥਣ ਲੇਵੇ ਦੀ ਸਾਫ਼ ਹੈ। ਐਨ ਤੋੜ ਦਿਓ, ਡਰਦੀ ਹੈ ਥੋੜ੍ਹਾ ਜਿਹਾ ਹਨਾ,
ਹਾਂਜੀ।
ਬਸ ਇੱਧਰ ਮੋੜ ਲਿਓ ਜੀ। ਤੇ ਘੱਟੋ ਘੱਟ ਜਿਵੇਂ ਮਿੱਤਰੋ ਹਫ਼ਤੇ ਦੀ ਕੱਚੀ ਆ, ਪਹਿਲਾਂ ਮਗਰੋਂ ਕਦੋਂ ਵੀ ਸੂ ਸਕਦੀ ਆ। ਵਜਨ ਚੰਗਾ, ਚੰਗੀ ਸਮੀ ਵੀ ਹੈ। ਇੱਕ ਲੱਖ ਵੀਹ ਹਜ਼ਾਰ ਬਾਈ ਕਹਿੰਦਾ ਵੀ ਮੁੱਲ ਹੈ। ਥਣ ਲੇਵੇ ਦੀ ਪੂਰੀ ਸਾਫ਼ ਹੈ, ਇੱਕੋ ਜਿਹੇ ਥਣ ਹੈ, ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ।
ਜੀ।
ਰੇਟ ਇੱਕ ਵੀਹ ਹੈ ਹਨਾ।
ਹਾਂਜੀ, ਇੱਕ ਵੀ
ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਪਚਾਨਵੇਂ ਨੌ ਸੌ ਵੀਹ
ਪਚਾਨਵੇਂ ਨੌ ਵੀਹ
ਤਰਾਸੀ ਇੱਕ ਪਝੱਤਰ।
ਤਰਾਸੀ ਇੱਕ ਪਝੱਤਰ, ਪਚਾਨਵੇਂ ਨੌ ਵੀਹ ਤਰਾਸੀ ਇੱਕ ਪਝੱਤਰ।
ਹਾਂਜੀ। ਹਾਂਜੀ।
ਪਿੰਡ ਹੈਗਾ ਨਥਾਣਾ।
ਹਾਂਜੀ।
ਇਹ ਤੁਹਾਡਾ ਘਰ ਪਿੰਡ
ਨੇੜੇ ਨਗਰ ਪੰਚਾਇਤ ਦਫ਼ਤਰ, ਬੀਡੀਓ ਦਫ਼ਤਰ, ਇਹ ਦੋਨੇ ਨਾਲ ਹੀ ਆ ਜਾਂਦੇ ਜੀ।
ਜਦੋਂ ਪੂਲੇ ਤੋਂ ਪਿੰਡ 'ਚ ਵੜਦੇ ਆ ਹਨਾ, ਪੂਲੇ ਵਾਲੀ ਸਾਈਡ ਤੋਂ ਵੀਡੀਓ ਬਲਾਕ ਦੇ ਨਾਲ ਦੀ ਗਲੀ ਲੰਘਦੀ ਆ।
ਹਾਂਜੀ, ਪੂਲੇ ਵਾਲੇ ਪਾਸੇ ਸਾਈਡ ਤੋਂ ਨੇ। ਹਾਂ ਹਾਂਜੀ। ਨੇੜੇ ਨਾਲ ਹੀ, ਹਾਂਜੀ, ਨੇੜੇ ਹੀਰੋ ਏਜੰਸੀ ਮੋਟਰਸਾਈਕਲ।
ਓਕੇ, ਠੀਕ ਹੈ, ਜਮਾ ਲਾਸਟ ਜੇ ਤੇ ਘਰ ਆ ਜਾਂਦਾ ਖੇਤਾਂ 'ਚ ਹਨਾ,
ਹਾਂਜੀ ਹਾਂਜੀ, ਖੇਤਾਂ 'ਚ ਆ ਜੀ, ਕਹੀ ਆਪਣੇ ਘਰੇ ਖਤਮ ਹੁੰਦੀ ਆ।
ਘਰੇ ਉਹ ਖਤਮ ਹੁੰਦੀ ਆ।
ਹਾਂਜੀ ਹਾਂਜੀ।
ਇੰਟਰਲੋਕ ਮਿੱਤਰੋ ਇੱਟ ਲੱਗੀ ਵੀ ਆ ਗਲੀ ਦੇ ਵਿੱਚ, ਬਾਈ ਦੇ ਜਾ ਕੇ ਘਰੇ ਤਕਰੀਬਨ ਗਲੀ ਖਤਮ ਹੁੰਦੀ ਆ, ਪਿੱਛੇ ਹਟਵਾਂ ਬਾਈ ਦਾ ਖੇਤਾਂ 'ਚ ਘਰ ਹੈ। ਫਿਰ ਆਪਾਂ ਕਹਿਣਾ ਵੀ ਪੰਜਵੇਂ ਸੂਏ ਸੂਣੀ ਆ, ਪੰਜ ਚਾਰ ਦਿਨ ਸੂਣ ਦੇ ਵਿੱਚ ਬਾਕੀ ਨੇ।
ਤੇ ਬਾਰਾਂ ਲੀਟਰ ਬਾਈ ਕਹਿੰਦਾ ਵੀ ਪਿਛਲੇ ਸੂਏ ਦਾ ਦੁੱਧ ਕੱਢਿਆ ਵਾ, ਥਣ ਲੇਵੇ ਦੀ ਪੂਰੀ ਸਾਫ਼ ਆ, ਇੱਕ ਲੱਖ ਵੀਹ ਹਜ਼ਾਰ ਮੁੱਲ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਸੰਪਰਕ। ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ।